ਚਲੋ ਜੀ, ਹਵਾ ਬਹੁਤ ਖਾਲੀ ਹਨਾ, ਤੇ ਹੁਣ ਮੈਂ ਕੌਫੀ ਬਣਾਵਾਂ, ਨਾਲੇ ਮੈਂ ਕੌਫੀ ਪੀਉਂਗੀ, ਨਾਲੇ ਮੈਂ ਆਪਣੇ ਗੈਰੀ ਗੁੱਗੂ ਨਾਲ ਹੋਰ ਚਾਰੂ ਬੇਬੀ ਨਾਲ ਗੱਲ ਕਰੂੰਗੀ, ਠੀਕ ਆ। ਇਸ ਟਾਈਮ ਸ਼ਾਮ ਹੁੰਦੀ ਆ ਨਾ, ਫਿਰ ਇਸ ਟਾਈਮ ਵੀ ਕਰ ਲੈਂਦੇ, ਰਾਤ ਨੂੰ ਵੀ ਕਰ ਲੈਂਦੇ, ਤੰਗ ਕਰੀ ਹੋ ਜਾਂਦੀ ਉਹਨਾਂ ਨੂੰ। ਕੌਫੀ ਬਣਾ ਕੇ ਲਿਆਉਂਦੀ। ਗੱਲਬਾਤ ਵੀ ਹੋ ਗਈ, ਕੰਮਕਾਰ ਵੀ ਹੋ ਗਏ ਜੀ ਸਾਰੇ। ਦੇਖੋ ਤੇ ਮੈਂ ਲੱਸੀ ਬਣਾ ਲਈ ਆ, ਠੰਡੀ ਠੰਡੀ ਲੱਸੀ। ਕੰਮ ਸਾਰੇ ਹੋ ਚੁੱਕੇ ਆ। ਮੇਰਾ ਮੂਡ ਤਾਂ ਖਰਾਬ ਆ ਕਿ ਹੁਣ ਦੇਖੋ ਕੰਮ ਕਰਕੇ ਲਾਈਟ ਨਾ ਮਿਲੇ, ਫੇਰ ਬੜਾ ਗੁੱਸਾ ਆਉਂਦਾ ਏ ਬਿਜਲੀ ਮਹਿਕਮੇ ਤੇ। ਫਿਰ ਤਾਂ ਜੀ ਕਰਦਾ ਨਾ, ਕਿਆ ਜੀ ਕਰਦਾ, ਕਿਆ ਕਰ ਸਕਦੇ, ਕੁਛ ਨਹੀਂ ਕਰ ਸਕਦੇ। ਤੇ ਮੈਂ ਫਰਿੱਜ 'ਚ ਰੱਖ ਦੂੰ। ਮੇਰਾ ਮੂਡ ਤਾਂ ਆਫ ਹੋਇਆ ਕਿ ਲਾਈਟ ਨਹੀਂ ਹੈਗੀ, ਵੀ ਚਲੋ ਬੰਦਾ ਕੰਮ ਕਰਕੇ ਆਪਣਾ ਪੱਖੇ ਪੁੱਖੇ ਨੀਚੇ ਬੈਠੇ, ਪੱਖਾ ਵੀ ਥੋੜ੍ਹੀ ਦੇਰ ਚੱਲਦਾ, ਇਨਵਰਟਰ ਵੀ ਸਾਡਾ ਖਰਾਬ ਹੋਇਆ, ਕਿਆ ਕਰੇ। ਮੈਂ ਵਿਚਾਰੀ ਦਾ ਇਨਵਰਟਰ ਵੀ ਖਰਾਬ ਆ, ਹਵਾ ਖਾ ਕੇ ਆਈ ਹਾਂ। ਮੈਂ ਤੁਹਾਨੂੰ ਦੱਸਦੀ ਮੈਂ ਕੀ ਸਟੋਰੀ ਦੱਸਣ ਲੱਗੀ ਕਿ ਮੈਂ ਕਿਉਂ ਲੈ ਕੇ ਆਈ ਹਾਂ। ਮੈਂ ਨਾ ਥੋੜ੍ਹਾ ਜਿਹਾ ਹਵਾ ਖਾਣਾ ਚਾਹੂੰਗੀ। ਆਏ ਹਾਏ ਹਾਏ, ਮਤਲਬ ਜਦ ਮੇਰਾ ਦਿਲ ਕਰਦਾ ਮੈਂ ਆਪੇ ਬੈਠ ਜਾਂਦੀ, ਮੈਂ ਥੱਲੇ ਹੀ ਬੈਠ ਜਾਂਦੀ, ਠੀਕ ਆ। ਚੱਲ ਪਹਿਲਾਂ ਮੈਂ ਪੁਰਾਣੀ ਗੱਲ ਦੱਸ ਦਵਾਂ। ਹੁਣ ਅੰਬੈਸੀ ਵਾਲਿਆਂ ਨੂੰ ਕੌਣ ਸਮਝਾਵੇ ਦੱਸ ਹੈ, ਉੱਥੇ ਤੁਸੀਂ ਇੱਦਾਂ ਬੈਠਣ ਦਓਗੇ ਆਪਣੇ ਦੇਸ਼ 'ਚ? ਹੈ ਅਸੀਂ ਆਪਣਾ ਇੱਥੇ ਆਪਣਾ ਜਦ ਦਿਲ ਕਰਦਾ ਅਸੀਂ ਬਾਹਰ ਬੈਠਦੇ ਹਾਂ, ਜਦ ਦਿਲ ਕਰਦਾ ਅਸੀਂ ਉੱਥੇ, ਇੱਥੇ ਦਊਂਗੇ ਬੈਠਣ ਤੇ ਤੁਸੀਂ ਥੱਲੇ ਬੈਠਣ ਦਓਗੇ ਸਾਨੂੰ ਫਰਸ਼ 'ਤੇ, ਹੈ ਨਾ? ਦੇਖੋ ਮੇਰੇ ਐਰਿਕਾ ਪਾਮ, ਇਹਨਾਂ ਦੀ ਗੱਲ ਕਰਦੀ ਹੁੰਦੀ ਹਾਂ, ਮੇਰੇ ਸਾਰੇ ਤਰਫ ਐਰਿਕਾ ਪਾਮ ਲੱਗੇ ਹੋਏ ਆ, ਤੇ ਮੈਂ ਇਹਨਾਂ ਦੇਖਭਾਲ ਕੌਣ ਕਰੂਗਾ? ਉਹ ਤਾਂ ਚਲੋ ਬੰਦਾ 8-10 ਦਿਨ ਵਾਸਤੇ, 15-20 ਦਿਨ ਵਾਸਤੇ, ਚਲੋ 15-20 ਦਿਨ ਤਾਂ ਲੱਗਦੇ ਹੀ ਆ। ਇੰਨੇ ਦਿਨਾਂ ਵਾਸਤੇ ਅਨੁਮਤੀ ਮੰਗੀ ਸੀ, ਜੈ ਰੋਇਆ ਨੇ ਦਈ ਨਹੀਂ। ਹੂੰ ਹੂੰ ਚਲੋ ਕਿਆ ਕਰ ਸਕਦੇ, ਉਹਨਾਂ ਦੀ ਮਰਜ਼ੀ ਆ। ਕੋਈ ਨਹੀਂ, ਫੋਨ ਰਾਹੀਂ ਵਿਆਹ ਵੀ ਫੋਨ ਰਾਹੀਂ ਦੇਖ ਲਾਂਗੇ, ਹਨਾ, ਕੀ ਕਰ ਸਕਦੇ ਆ। ਮੈਂ ਨਾ ਕਿਚਨ 'ਚ ਕੰਮ ਕਰਕੇ ਆਈ ਹਾਂ, ਸਾਰੇ ਕੰਮ ਹੋ ਗਏ ਤਕਰੀਬਨ। ਤੋ ਗਰਮੀ ਇੰਨੀ ਲੱਗ ਰਹੀ ਹੈ ਨਾ, ਬਹੁਤ ਜ਼ਿਆਦਾ ਲੱਗ ਰਹੀ ਆ, ਤਾਂ ਕਰਕੇ ਫਿਰ ਮੈਂ ਕੋਈ ਚੀਜ਼ ਲੈਣ ਗਈ ਸੀ ਦੁਕਾਨ 'ਤੇ, ਸ਼ੋਪ 'ਤੇ, ਰਾਖੀ ਉਹਨਾਂ ਦੀ ਸ਼ੋਪ ਆ, ਬਹੁਤ ਮੌਜ ਆ ਸਾਨੂੰ। ਅਤੇ ਉੱਥੇ ਮੈਨੂੰ ਨਾ ਆਹ ਦਿਖ ਗਏ। ਆਪਣੇ ਜ਼ਮਾਨੇ 'ਚ ਨਾ ਅਸੀਂ ਫੂਕਣੇ ਕਹਿੰਦੇ ਹੁੰਦੇ ਸੀ, ਫੂਕਣੇ। ਦੇਖੋ ਫੂਕਣੇ, ਫੂਕਣਾ ਜਾਣਦੇ ਸੀ? ਅੱਗ ਫੂਕ ਮਾਰਦੇ ਹੁੰਦੇ ਸੀ, ਚੁੱਲ੍ਹਾ ਬਾਲਦੇ ਹੁੰਦੇ ਸੀ, ਹਨਾ, ਕਈਆਂ ਨੂੰ ਤਾਂ ਪਤਾ ਹੋਊ। ਉਹ ਹੁਣ ਪਤਾ ਇਹਨਾਂ ਦਾ ਕੀ ਨਾਮ ਹੋ ਗਿਆ? ਹੁਣ ਇਹਨਾਂ ਦਾ ਹੋ ਗਿਆ ਕਰੰਚੀ ਪਾਈਪ।
ਭੂਕੜੇ ਭੂਕੜੇ ਮੀਨਸ ਕਰੰਚੀ ਪਾਈਪ 'ਚ ਚੇਂਜ ਹੋ ਗਿਆ ਨਾਮ ਇਹਨਾਂ ਦਾ ਨਾ, ਨਿਊ ਜਨਰੇਸ਼ਨ, ਠੀਕ ਆ। ਤੇ ਮੈਂ ਲੈ ਕੇ ਆਈ ਆ। ਵੈਸੇ ਮੈਂ ਇਹ ਕੁਛ ਖਾਂਦੀ ਨਹੀਂ ਦੋਸਤੋ, ਮੈਂ ਨਹੀਂ ਆ ਕੁਛ ਖਾਂਦੀ, ਤੋ ਮੇਰਾ ਅੱਜ ਦਿਲ ਕਰ ਗਿਆ ਕਿ ਮੈਂ ਇਹ ਖਾਵਾਂ। ਹਲੇ ਨਹੀਂ ਖਾਊਂਗੀ, ਹਲੇ ਤਾਂ ਮੈंने ਰੋਟੀ ਵੀ ਖਾਣੀ ਆ ਸਵੇਰ ਦੀ। ਹਲੇ ਸੋਚਦੀ ਹਾਂ ਵੀ ਲਾਈਟ ਆ ਜਾਵੇ ਹੈ ਨਾ, ਫਿਰ ਖਾਊਂਗੀ। ਲਾਈਟ ਤੋਂ ਬਿਨਾਂ ਸਾਡਾ ਇਨਵਰਟਰ ਵੀ ਖਰਾਬ ਆ ਨਾ, ਤਾਂ ਕਰਕੇ ਠੀਕ ਕਰਾਉਂਗੇ। ਕੋਈ ਨਾ ਕੋਈ ਚੀਜ਼ ਖਰਾਬ ਹੀ ਰਹੀ ਜਾਂਦੀ ਹੈ। ਸੋ ਦੋਸਤੋ, ਇਹਨੂੰ ਆਪਾਂ ਦੁਪਹਿਰ ਜਿਹੇ ਨੂੰ ਖਾਊਂਗੇ, ਠੀਕ ਆ। ਕਰੰਚੀ ਕਰੰਚੀ ਕੌਣ ਕੌਣ ਖਾਂਦਾ ਸੀ ਇਹ ਬਚਪਨ 'ਚ, ਜ਼ਰੂਰ ਦੱਸਣਾ, ਠੀਕ ਆ। ਮੈਂ ਤਾਂ ਬਹੁਤ ਖਾਧੇ ਆ। ਆ ਹੁਣ ਜੇ ਹਟੇ ਆ, ਹੁਣ ਨਹੀਂ ਆ ਚੀਜ਼ਾਂ ਸੋਹਣੀਆਂ ਲੱਗਦੀਆਂ, ਬਿਲਕੁਲ ਨਹੀਂ ਸੋਹਣੀਆਂ ਲੱਗਦੀਆਂ। ਆਹ ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਆ, ਓ ਹੋ ਹੋ, ਦ੍ਰਿਸ਼ ਦੇਖੋ ਤੁਸੀਂ, ਹਵਾ ਦਾ ਦ੍ਰਿਸ਼ ਦੇਖੋ। ਦੋਸਤੋ, ਇਹ ਭੂਕਣੇ ਸਿਰਫ 5 ਰੁਪਏ ਦੇ ਆ ਔਰ ਮੈਨੂੰ ਐਂ ਲੱਗਦਾ ਕਿ ਇਹ 5 ਰੁਪਏ ਦੇ ਨਾ ਚ ਪੰਜੇ ਭੂਕਣੇ ਹੋਣੇ ਆ। ਆ ਦੇਖੋ, ਇੰਨਾ ਤਾਂ ਇਹ ਹਵਾ ਭਰੀ ਹੋਈ ਆ। ਆਹ ਹਾਲ ਕਰਦੇ ਆ, ਐਨੀ ਤਾਂ ਇਹ 'ਚ ਹਵਾ ਭਰੀ ਹੋਈ ਆ, ਬਸ ਐਨੇ ਕੇ ਹੋਣੇ ਆ ਬਸ, ਠੀਕ ਆ। ਆ ਦੇਖੋ, ਸਿਰਫ 5 ਰੁਪਏ ਦੇ ਆ, ਬੱਚਿਆਂ ਨੂੰ ਖੁਸ਼ੀ ਮਿਲਦੀ ਆ। ਹੋਰ ਵੀ ਬਹੁਤ ਕੁਛ ਆਇਆ ਹੋਇਆ, ਆਪਾਂ ਖਾਇਆ ਕਰਨਾ ਸ਼ੁਰੂ ਕਰਿਆ ਕਰਨਾ, ਥੋੜ੍ਹਾ ਥੋੜ੍ਹਾ ਦੇਖਿਆ ਕਰਨਾ ਹੈ ਨਾ ਕੀ ਕੀ ਚੀਜ਼ਾਂ ਹੈ। ਮੈਂ ਤੁਹਾਨੂੰ ਹਵਾ ਦਿਖਾ ਦਿੰਦੀ ਹਾਂ ਪਹਿਲਾਂ, ਕਿੰਨੀ ਪਿਆਰੀ ਹਵਾ ਚੱਲਦੀ, ਦੇਖੋ। ਲੱਗਦਾ ਨਾ ਪਤਾ ਇੱਧਰ ਤੇ ਪਤਾ। ਲਓ ਜੀ, ਆਪਾਂ ਨਾ ਹੁਣ ਉਹ ਗੇਟ ਬੰਦ ਕਰ ਦਈਏ ਹਨਾ, ਹਵਾ ਨਾ ਖੜਕੀ ਜਾ ਰਿਹਾ। ਦੇਖੋ ਕਿੰਨੀ ਪਿਆਰੀ, ਮੈਨੂੰ ਲੱਗਦਾ ਇਸ ਵਾਰ ਜਾਮਣ ਵੀ ਲੱਗਣਗੀਆਂ ਹਨਾ, ਲੱਗਦਾ ਮੈਨੂੰ। ਦੇਖਦੇ ਹਾਂ ਲਾਈਟ ਆਈ ਕਿ ਨਹੀਂ। ਮੈਂ ਇਹਦੀ ਚਾਦਰ ਵੀ ਚੇਂਜ ਕਰਨੀ ਸੀ, ਪਰ ਕੱਲ੍ਹ ਨੂੰ ਕਰ ਦੂੰ। ਚੱਲ ਆ ਗਈ ਦੋਸਤੋ। ਮੈਂ ਪੈਕਟ ਖੋਲ ਗਿਆ, ਪੈਕਟ ਖੋਲ ਚੁੱਕੀ ਹਾਂ। ਤੋਂ ਨਾ ਇਹ ਨਾ ਉੱਦਾਂ ਦੇ ਨਹੀਂ ਹੈਗੇ ਜਿੱਦਾਂ ਦੇ ਸਾਡੇ ਮਤਲਬ ਕਿ ਟਾਈਮ ਹੁੰਦੇ ਸੀ। ਇਹ ਨਾ ਹੋਰ ਤਰ੍ਹਾਂ ਦੇ ਆ, ਇਹ ਚਿੱਟੇ ਚਿੱਟੇ ਜਿਹੇ। ਤੇ ਮੈਂ ਖਾ ਕੇ ਦੇਖਦੀ ਹਾਂ, ਪਤਾ ਹੀ ਨਹੀਂ ਚੱਲ ਰਿਹਾ। ਇੱਕ ਹੋਰ ਖਾ ਕੇ ਦੇਖਦੀ ਹਾਂ।
ਇਹ ਥੋੜਾ ਥੋੜਾ ਤਾਂ ਟੇਸਟ ਉਹੀ ਆ, ਠੀਕ ਆ, ਤੇ ਉਹ ਗੱਲ ਨਹੀਂ ਹੈਗੀ ਜਿਹੜੀ ਉਦੋਂ ਹੁੰਦੀ ਸੀ ਨਾ। ਤੇ ਹੁਣ ਖਾਈ ਲੈਂਦੇ ਹਾਂ, ਚੱਲ ਲਿਆਂਦਾ ਹੈ। ਮੈਂ ਬੱਚਿਆਂ ਨੂੰ ਹੁਣ ਬੋਲਾਂਗੀ, ਮੈਂ ਹੁਣ ਬੋਲਾਂਗੀ, ਮੈਂ ਖਾ ਕੇ ਬੋਲਦੀ ਹਾਂ। ਮੈਂ ਕਹਿਣ ਲੱਗੀ ਸੀ ਕਿ ਮੈਂ ਬੱਚਿਆਂ ਨੂੰ ਮਨਾ ਕਰਦੀ ਸੀ, ਬੱਚਿਓ ਆ ਨਹੀਂ ਖਾਣਾ, ਕੋਲਡ ਡਰਿੰਕ ਨਹੀਂ ਪੀਣੀ। ਹੁਣ ਨਾ ਮੇਰਾ ਕੋਲਡ ਡਰਿੰਕ ਵੀ ਪੀਣੇ ਨੂੰ ਜੀ ਕਰ ਰਿਹਾ, ਹੁਣ ਨਾ ਮੈਂ ਥੋੜੀ ਜਿਹੀ ਪੀ ਲੈਂਦੀ ਹਾਂ। ਨਹੀਂ, ਮੈਂ ਤਾਂ ਕੋਮਲ ਨੂੰ ਮਨਾ ਕਰੀ ਜਾਂਦੀ, ਕਿਆ ਪੀ ਜਾਂਦਾ ਤੂੰ, ਹੈ ਨਾ। ਅੱਜ ਨਾ ਮੇਰਾ ਜਵਾਕਾਂ ਵਾਲਾ ਕੰਮ ਜੀ ਕਰ ਰਿਹਾ ਵੀ ਉਹ ਜਿਵੇਂ ਜਵਾਕ ਕਹਿੰਦੇ ਉਹ ਕੰਮ। ਕਿਆ ਕਰੀਏ, ਜਿਵੇਂ ਨਿਆਣੇ ਸਿਆਣੇ ਇੱਕ ਨਹੀਂ ਹੋ ਜਾਂਦੇ, ਉੱਦਾਂ ਹੀ ਹੋ ਜਾਣਾ ਅਸੀਂ ਵੀ। ਹੋ ਗਿਆ ਸ਼ੁਰੂ ਕੰਮ। ਅੱਜ ਮੈਂ ਸਾਰੀ ਮੋਰਨਿੰਗ ਤੋਂ ਲੈ ਕੇ ਨਾਈਟ ਤੱਕ ਦੀ ਵੀਡੀਓ ਸ਼ੂਟ ਕਰਨੀ ਆ, ਠੀਕ ਆ, ਵੀ ਜੋ ਮੈਂ ਅੱਜ ਸਾਰਾ ਦਿਨ ਕਰਨਾ ਉਹ ਤੁਹਾਡੇ ਨਾਲ ਸਾਰਾ ਸ਼ੇਅਰ ਕਰਨਾ। ਤੇ ਹੁਣ ਆਪਾਂ ਕਿਚਨ 'ਚ ਚੱਲਦੇ ਹਾਂ, ਕੋਲਡ ਡਰਿੰਕ ਲੈ ਕੇ ਆਉਂਦੇ ਹਾਂ। ਲਓ ਜੀ, ਆਪਾਂ ਨੇ ਖਾਲੀ ਕਰ ਲਿਆ। ਟੇਸਟੀ ਸੀ, ਪਰ ਉਨਾ ਟੇਸਟੀ ਨਹੀਂ ਸੀ ਜੋ ਪਹਿਲਾਂ ਹੁੰਦੀਆਂ ਸੀ ਚੀਜ਼ਾਂ। ਪੁਰਾਣੀ ਚੀਜ਼ਾਂ ਹੀ ਤਾਂ ਰੀਸ ਹੈ। ਨਾਲੇ ਧੁੱਪ ਲੈ ਆਈ ਥੋੜ੍ਹੇ, ਨਾਲੇ ਗਾਰਬੇਜ ਗਾਰਬੇਜ ਗਾਰਬੇਜ, ਨਾਲੇ ਡਸਟਬਿਨ 'ਚ ਪਾਇਆ ਜੀ ਕੈਨੇਡਾ ਵਾਲਿਆਂ ਦਾ ਗਾਰਬੇਜ। ਆਏ ਹਾਏ ਹਾਏ, ਨੀ ਮੈਂ ਮਰ ਜਾਂ। ਹਾਏ ਹਾਏ, ਕਿੰਨੀ ਸੋਹਣੀ ਧੁੱਪ ਆ। ਵਿਟਾਮਿਨ ਡੀ, ਵਿਟਾਮਿਨ ਡੀ ਗਰਮੀਆਂ 'ਚ ਕਿਉਂ ਨਹੀਂ ਲੈਂਦੇ ਸਾਰੇ, ਹਨਾ? ਸਰਦੀਆਂ 'ਚ ਕਿਉਂ ਲੈਂਦੇ ਆ, ਹਨਾ? ਇਹ ਸਾਡਾ ਗਾਰਬੇਜ, ਪਰ ਸਾਨੂੰ ਸੁੱਟਣਾ ਆਪੇ ਹੀ ਪੈਂਦਾ। ਸਾਡੇ ਇੱਥੇ ਕੋਈ ਆਉਂਦਾ ਨਹੀਂ ਹੈਗਾ, ਅਸੀਂ ਆਪੇ ਸੁੱਟ ਕੇ ਆਉਂਦੇ ਹਾਂ। ਮੈਂ ਆਪੇ ਸੁੱਟ ਕੇ ਆਉਂਦੀ ਹੁੰਦੀ, ਚੱਕ ਕੇ ਸੁੱਟ ਆਉਂਦੀ ਹਾਂ, ਆਪਣੇ ਕੰਮ ਦੀ ਕਿਆ ਕੋਈ। ਚਲੋ ਚਲੋ, ਭੱਜ ਲਓ ਬਈ। ਹੁਣ ਕੀ ਕਰਦਾ, ਪੀਣੇ ਨੂੰ ਜੀ ਕਰਦਾ ਹੈ, ਹੁਣ ਜੀ ਕਰਦਾ, ਕੋਲਡ ਡਰਿੰਕ ਪੀਣੇ ਨੂੰ ਜੀ ਕਰਦਾ। ਮਾਸ਼ਾਅੱਲਾ, ਸੁਭਾਨ ਅੱਲਾ, ਕਿਆ ਟੇਸਟੀ ਹੈ ਬਈ। ਪਤਾ ਨਹੀਂ ਮੈਨੂੰ ਅੱਜ ਕੋਲਡ ਡਰਿੰਕ ਸੋ ਕਰ ਕਿਉਂ ਸੋਹਣੀ ਲੱਗੀ।
ਚਲੋ ਗਾਇਸ, ਹੁਣ ਮੈਂ ਪੇਟ ਪੂਜਾ ਆਪਣੀ ਕਰ ਲਈ ਆ, ਠੀਕ ਆ। ਹੁਣ ਮੇਰੇ ਵੀਰ ਦਾ ਫੋਨ ਆ ਰਿਹਾ, ਮੈਂ ਉਹ ਸੁਣ ਲਵਾਂ
ਕੀ ਕਹਿੰਦਾ ਵੀ ਕੱਲ ਨੂੰ ਆਣਾ ਕਿ ਪਰਸੋਂ ਨੂੰ ਆਣਾ।
ਉਸ ਤੋਂ ਬਾਅਦ ਮੈਂ ਰੋਟੀ ਪਕਾਣੀ ਆ। ਵਲੋਗ ਨਾਲ ਤੁਸੀਂ ਬਣੇ ਰਹੋ, ਅੱਜ ਆਪਾਂ ਨੇ ਨਾਈਟ ਤੱਕ ਵਲੋਗ ਬਣਾਉਣਾ ਹੈ, ਠੀਕ ਆ।
ਹਲੇ ਸਤਿ ਸ਼੍ਰੀ ਅਕਾਲ ਨਹੀਂ ਹੈਗੀ, ਹਲੇ ਆਪਾਂ ਨੇ ਤੁਹਾਡੇ ਨਾਲ ਨਾਈਟ ਤੱਕ ਸ਼ਾਮ ਨੂੰ ਮੈਂ ਕੀ ਕਰਨਾ ਹੈ। ਹਲੇ ਤਾਂ 1 ਵੱਜਿਆ, 1 ਵੱਜਿਆ, ਟਾਈਮ 1 ਵੱਜਿਆ, ਉਹ ਵਾਲਾ 1 ਵੱਜਿਆ ਨਹੀਂ, ਇੱਕੇ ਬਥੇਰਾ ਹੈ। ਟਾਈਮ ਕਹਿ ਰਹੀ ਵੀ ਟਾਈਮ 1 ਵੱਜ ਗਿਆ ਸਾਡੇ ਕੈਨੇਡਾ। ਕੈਨੇਡਾ ਕਿੱਥੇ ਤੇ ਮੂਹਰੇ ਆ ਜਾਂਦਾ ਵਿੱਚ, ਉਹ ਕੈਨੇਡਾ ਦਾ ਫੋਨ ਫੋਨ ਆਈ ਜਾਂਦਾ ਤਾਂ ਕਰਕੇ ਸਾਡੇ ਇੰਡੀਆ 'ਚ 1 ਵੱਜ ਗਿਆ। ਠੀਕ ਆ ਗਾਇਸ, ਆਪਣੇ ਵੱਡੇ ਬਾਈ ਨਾਲ ਗੱਲ ਕਰ ਲਓ, ਨਹੀਂ ਡਾਂਟੇਗਾ ਮੈਨੂੰ, ਫੋਨ ਨਹੀਂ ਚੱਕਦੀ ਹੈਗੀ, ਕਿਉਂਕਿ ਮੈਨੂੰ ਥੋੜ੍ਹੇ ਕੁ ਜਾਣੇ ਡਾਂਟਣੇ ਵਾਲੇ ਵੀ ਹੈਗੇ।
ਵਾਹਿਗੁਰੂ ਜੀ, ਮੈਂ ਗੁਰਦੁਆਰਾ ਸਾਹਿਬ ਪਰਿਕਰਮਾ ਕਰ ਰਹੀ ਹਾਂ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਅੱਜ ਨਾ ਮੈਂ ਕਥਾ ਦੇ ਟਾਈਮ ਆ ਗਈ ਸੀ, ਹੈ ਨਾ। ਮੈਨੂੰ ਕਥਾ ਸੁਣਨੀ ਬਹੁਤ ਵਧੀਆ ਲੱਗਦੀ ਹੈ। ਸੋ ਦੇਖੋ ਕਿੰਨੀ ਸਕੂਨ ਮਿਲਦਾ, ਸ਼ਾਂਤੀ ਮਿਲਦੀ ਆ, ਹੈ ਨਾ। ਬਹੁਤ ਕਥਾ 'ਚ ਬਹੁਤ ਸਕੂਨ ਮਿਲਦਾ ਦੋਸਤੋ। ਤੁਸੀਂ ਵੀ ਦਰਸ਼ਨ ਕਰ ਲਓ ਗੁਰਦੁਆਰਾ ਮੰਜੀ ਸਾਹਿਬ। ਮੈਂ ਰੋਜ਼ ਨਹੀਂ ਵੀਡੀਓ ਬਣਾਉਂਦੀ, ਅੱਜ ਆਪਣਾ ਡੇਲੀ ਵਲੌਗ ਸੀ ਨਾ, ਇਸ ਕਰਕੇ ਆਪਾਂ ਥੋੜ੍ਹਾ ਕਲਿੱਪ ਲੈ ਲਈ। ਮੈਂ ਤਾਂ ਨਹੀਂ ਤਾਂ ਕੋਈ ਖਾਸ ਓਕੇਜ਼ਨ ਹੁੰਦਾ, ਜੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਹੁੰਦਾ, ਉਦੋਂ ਬਣਾਉਂਦੀ ਹੁੰਦੀ ਹਾਂ। ਸੋ ਮਤਲਬ ਮੈਂ ਮਾਰਕੀਟ ਚਲੀ ਗਈ ਸੀ ਅਤੇ ਹੁਣ ਕਥਾ ਸੁਣੀ ਹੈ ਅਤੇ ਹੁਣ ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਕਥਾ ਥੋੜ੍ਹਾ ਜਿਹਾ ਲੇਟ ਆ ਹੁੰਦੀ ਨਾ, 8 ਵਜੇ ਹੁੰਦੀ ਆ। ਅਤੇ ਹੁਣ ਮੈਨੂੰ ਫਿਰ ਜਾ ਕੇ ਥੋੜ੍ਹਾ ਰੋਟੀ ਰੂਟੀ ਪਕਾਉਣੀ ਆ, ਚੱਲਦੇ ਹਾਂ। ਗੁਰਦੁਆਰਾ ਸਾਹਿਬ ਦਾ ਟਾਈਮ ਕੋਈ ਨਹੀਂ ਮੇਰਾ ਮੱਥਾ ਟੇਕਣੇ ਦਾ, ਜਦੋਂ ਮੇਰਾ ਦਿਲ ਕਰਦਾ ਮੈਂ ਆ ਜਾਂਦੀ ਹਾਂ, ਪਰ ਡੇਲੀ ਰੂਟੀਨ 'ਚ ਮੇਰਾ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਸਥਾਨ 'ਤੇ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਹੈ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੇ ਬੱਚਿਆਂ ਨੂੰ ਰਾਜੀ ਰੱਖੇ ਪਰਮਾਤਮਾ। ਬਾਬਾ ਜੀ ਨੇ ਕਥਾ ਬਹੁਤ ਸੋਹਣੀ ਸੁਣਾਈ ਸੀ ਅੱਜ। ਲਓ ਜੀ, ਆਪਾਂ ਘਰ ਆ ਚੁੱਕੇ ਹਾਂ, ਕੋਮਲ ਵੀ ਆ ਗਿਆ ਤੇ ਆਪਾਂ ਫਟਾਫਟ ਹੁਣ ਆਪਾਂ ਰੋਟੀ ਪਕਾ ਲਈਏ ਰਾਤ ਦੀ, ਠੀਕ ਹੈ। ਸੋ ਫਿਰ ਮੈਂ ਤੁਹਾਨੂੰ ਫਿਰ ਮਿਲਦੀ ਹਾਂ ਥੋੜ੍ਹਾ ਦੋ ਚਾਰ ਕੰਮ ਕਰਕੇ, ਥੋੜ੍ਹਾ ਜਿਹਾ ਨਾਈਟ ਕੰਮ ਕਰਕੇ। ਬਸ ਨਾਈਟ 'ਚ ਕੁਛ ਨਹੀਂ ਕਰਨਾ, ਬਸ ਨਾਈਟ 'ਚ ਜ਼ਿਆਦਾ ਸ਼ੂਟਿੰਗ ਨਹੀਂ ਆਪਾਂ ਕਰਨੀ, ਬਸ ਫੁਲਕੇ ਉਤਾਰਨੇ ਆ ਤੇ ਫਿਰ ਖਾਣੇ ਆ। ਉਹ ਤੋਂ ਬਾਅਦ ਫਿਰ ਆਪਾਂ ਵਾਕ ਵੂਕ ਕਰਾਂਗੇ, ਠੀਕ ਆ। ਤੇ ਮੈਂ ਤੁਹਾਨੂੰ ਦੱਸ ਦੇਵਾਂ ਦੋਸਤੋ, ਇਹ ਮੈਂ ਠੀਕ ਕਰਾ ਕੇ ਲਿਆਈ ਸੀ। ਆਹ ਦੇਖੋ, ਇਹ ਉਸ ਦਿਨ ਦਿੱਤੀ ਸੀ ਨਾ, ਇਹ ਦੋ ਚਾਰ ਕੰਮ ਕਰ ਲਈਦੇ ਹੁੰਦੇ ਆ। ਤੇ ਸਬਜ਼ੀ ਵੀ ਲੈ ਕੇ ਆਈ ਸੀ, ਆ ਦੇਖੋ।
ਠੀਕ ਹੈ ਜੀ। ਤੇ ਇਹ ਨਾਲੇ ਆਪਾਂ ਇਹ ਸਬਜ਼ੀ ਸੁਬਜ਼ੀ ਫਰਿੱਜ 'ਚ ਸਾਂਭਣੀ ਹੈ, ਇੱਦਾਂ ਚੱਕ ਕੇ ਲੈ ਜਾਂਦੇ ਆ। ਸਮਾਨ ਸਾਂਭਦੀ ਹੈ। ਉਹ ਜਿਹੜੀ ਹੈਂਡੀ ਜਿਹੀ ਆ, ਬਹੁਤ ਗੰਦੀ ਹੋਈ ਵੀ ਆ, ਦੇਖੋ ਇਹਨੂੰ ਆਪਾਂ ਮੋਰਨਿੰਗ ਵਰਕ 'ਚ ਸਾਫ਼ ਕਰਾਂਗੇ। ਹੁਣ ਨਹੀਂ, ਹੁਣ ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਲਾਈਟ ਔਨ ਕਰ ਲਈ ਆਪਾਂ। ਵਾਓ। ਲਓ ਜੀ, ਹੁਣ ਫਟਾਫਟ ਆਪਾਂ ਨੇ ਆਟਾ ਕੱਢੀਏ ਤੇ ਫੁਲਕੇ ਤਾਰੀਏ। ਫ੍ਰੀ ਹੋ ਜਾਈਏ ਬਸ ਫਟਾਫਟ ਰੋਟੀ ਖਾ ਕੇ, ਹੋਰ ਕੀ ਕਰਨਾ ਹੈ ਆਪਣਾ। ਨਾਲੇ ਮੈਂ ਜਿਹੜਾ ਧਨੀਆ ਲਿਆਂਦਾ ਹੈ, ਉਹ ਥੋੜ੍ਹਾ ਫ੍ਰੀ ਹੋ ਕੇ ਨਾ ਪੱਖੇ ਨੀਚੇ ਬੈਠ ਕੇ ਸਵਾਰ ਲੂੰਗੀ। ਠੀਕ ਆ, ਥੋੜ੍ਹਾ ਪਾਣੀ ਪੀ ਲਵਾਂ ਫਿਰ, ਗਰਮੀ ਬਹੁਤ ਲੱਗ ਰਹੀ ਦੋਸਤੋ, ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਇੰਡੀਆ 'ਚ ਬਹੁਤ ਗਰਮੀ ਪੈ ਰਹੀ ਹੈ। ਹੈਲੋ ਗਾਇਸ, ਇੰਡੀਆ 'ਚ ਬਹੁਤ ਗਰਮੀ ਪੈ ਰਹੀ ਹੈ। ਦੇਖੋ ਥੋੜ੍ਹਾ ਜਿਹਾ ਇੱਥੇ ਆ ਕੇ ਥੋੜ੍ਹਾ ਜਿਹਾ ਮੈਂ ਆਹ ਚਾਬੀ ਚੁਬੀ ਰੱਖਿਆ ਮੈਂ। ਚਲੋ ਠੀਕ ਹੈ ਦੋਸਤੋ, ਹੁਣ ਆਪਾਂ ਥੋੜ੍ਹਾ ਜਿਹਾ ਰੋਟੀ ਰੋਟੀ ਪਕਾ ਕੇ ਹੁਣ ਫੋਨ ਰੱਖਣਾ ਪੈਣਾ ਆਪਾਂ ਨੂੰ। ਹਾਂ, ਤਵਾ ਵੀ ਵਾਸ਼ ਕਰ ਲਈਏ, ਠੀਕ ਆ। ਹੁਣ ਇੱਕ ਹੱਥ ਨਾਲ ਤਵਾ ਤਾਂ ਧੋ ਨਹੀਂ ਹੋਣਾ, ਫਿਰ ਆਪਾਂ ਗੁੱਡ ਨਾਈਟ ਕਰਕੇ ਸੋਵਾਂਗੇ ਅੱਜ ਆਪਾਂ।
ਐਨੀ ਗਰਮੀ, ਹੋਏ ਹੋਏ ਹੋਏ, ਵਾਲਾਂ ਦੀ ਰਬੜ ਖੋਲ ਕੇ ਤਾਂ ਸਿਰ ਨੂੰ ਆਰਾਮ ਆਇਆ। ਲੋ ਜੀ, ਆਪਾਂ ਹੋ ਗਿਆ free, night work done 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 done. ਰੋਟੀ ਖਾਈ, ਪਹਿਲਾਂ ਪਕਾਈ, ਫਿਰ ਖਾਈ, ਫਿਰ ਆਪਣੀ ਕੋਮਲ ਨਾਲ ਗੱਲਬਾਤ ਕਰੀ। ਸ਼ੂਟਿੰਗ ਕਰਕੇ ਆਇਆ ਸੀ ਨਾ, ਉਹ ਵੀ ਬਹੁਤ ਥੱਕਿਆ ਹੋਇਆ ਸੀ ਵਿਚਾਰਾ। ਇੱਕ ਤਾਂ ਉੱਪਰ ਤੇ ਗਰਮੀ ਇੰਨੀ ਆ। ਪੁੱਛਿਆ ਉਹਨੂੰ, ਬਹੁਤ ਘੱਟ ਬੋਲਦਾ ਹੈ, ਪਰ ਹਾਂ ਜਿੰਨਾ ਕਾ ਪੁੱਛੋ ਇੰਨਾ ਕੁ ਜਵਾਬ ਵਧੀਆ ਦੇ ਦਿੰਦਾ ਹੈ। ਕੀ ਕਰਨਾ ਬੁਲਾ ਕੇ ਵੱਧ, ਠੀਕ ਆ, ਬੱਚੇ ਘੱਟ ਬੋਲਦੇ ਹੀ ਠੀਕ ਰਹਿੰਦੇ। ਦੇਖਿਆ ਬੈਡ ਬੈਡ ਕਰਦੇ ਸਾਰਿਆਂ ਦੇ। ਸੋ ਦੋਸਤੋ, ਹੁਣ ਟਾਈਮ ਹੋ ਗਿਆ 9:30 ਦਾ, ਰਾਈਟ? ਸੋ ਆਪਾਂ ਹੁਣ ਵਾਕ ਕਰਨ ਚੱਲਦੇ ਹਾਂ, ਥੋੜ੍ਹੀ ਜਿਹੀ ਵਾਕ ਕਰ ਆਉਂਦੇ ਹਾਂ। ਪਰ ਦਿਲ ਤਾਂ ਕਰਦਾ ਨਹੀਂ ਬਾਹਰ ਜਾਣੇ ਦਾ, ਫਿਰ ਪਸੀਨਾ ਆ ਜਾਣਾ ਹੈ ਨਾ। ਸੋ ਕਰਿਆ ਮਾ ਕਿ ਨਾ ਕਰਿਆ ਮਾ, ਘੁੰਮਿਆ ਆਉਂਦੀ ਹਾਂ। ਜਦੋਂ ਬੰਦਾ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਜਾਂਦਾ ਨਾ, ਤਾਂ ਉਹਦੀ ਜ਼ਿੰਦਗੀ ਬਹੁਤ ਵਧੀਆ ਹੋ ਜਾਂਦੀ ਹੈ। ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ। ਦੋਸਤੋ, ਆਪਣੇ ਘਰ 'ਚ ਖੁਸ਼ ਰਿਹਾ ਕਰੋ, ਆਪਣੀ ਫੈਮਿਲੀ ਨਾਲ ਮਸਤ ਰਿਹਾ ਕਰੋ, ਸਵਸਥ ਰਿਹਾ ਕਰੋ, ਆਪਣੀ ਆਪਣੀ ਫੈਮਿਲੀ ਨਾਲ ਖੁਸ਼ ਰਿਹਾ ਕਰੋ। ਕੁਛ ਨਹੀਂ ਰੱਖਿਆ ਬਾਹਰ ਦੀ ਦੁਨੀਆ 'ਚ, ਕੁਛ ਨਹੀਂ, ਸਭ ਸਭ ਮਤਲਬੀ ਆ, ਸਭ ਮਤਲਬੀ ਆ। ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਸਭ ਮਤਲਬੀ ਆ।
ਇਸ ਕਰਕੇ ਆਪਣੇ ਪਰਿਵਾਰ ਨੇ ਹੀ ਕੰਮ ਆਉਣਾ ਹੈ। ਮੈਂ ਆਪਣੇ ਭੰਗੂ ਸਾਹਿਬ ਨੂੰ ਵੀ ਇਹੀ ਕਹਿੰਦੀ ਹੁੰਦੀ ਸੀ ਕਿ ਆਪਣੇ ਪਰਿਵਾਰ ਨੇ ਹੀ ਕੰਮ ਆਉਣਾ, ਕਿਸੇ ਨੇ ਕੰਮ ਨਹੀਂ ਆਉਣਾ ਹੈਗਾ। ਸੋ ਮੈਂ ਹੁਣ ਤੁਹਾਨੂੰ ਵੀ ਇਹੀ ਕਹਿੰਦੀ ਹਾਂ ਕਿ ਆਪਣੇ ਪਰਿਵਾਰ ਨੇ ਹੀ ਕੰਮ ਆਉਣਾ ਹੈ। ਆਪਣੇ ਪਰਿਵਾਰ 'ਚ ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ। ਮੈਂ ਇਹ ਗੱਲ ਤਾਂ ਕਹਿ ਰਹੀ ਹਾਂ ਕਿ ਸਾਰਾ ਦਿਨ ਤਾਂ ਖੁਸ਼ ਰਹਿੰਦੇ ਘਰਾਂ, ਤਾਂ ਕਹਿੰਦੀ ਹਾਂ ਕਿ ਔਰ ਬਿਨਾਂ ਗੱਲ 'ਤੇ ਆ ਕੇ ਸ਼ਾਮ ਨੂੰ ਆਪਣੇ ਨਿਆਣਿਆਂ ਪਰ, ਆਪਣੇ ਵਾਈਫ ਪਰ, ਘਰ ਵਾਲੀ ਪਰ ਗੁੱਸਾ ਤਾਰੀ ਜਾਂਦੇ। ਇਸ ਕਰਕੇ ਖੁਸ਼ ਰਿਹਾ ਕਰੋ। ਘਰ ਵਾਲੇ ਨੂੰ ਵੀ ਚਾਹੀਦਾ ਕਿ ਸਾਰਾ ਦਿਨ ਦੀ ਟੈਨਸ਼ਨ ਨਾ ਦਿਆ ਕਰਨ। ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ ਭਾਈ। ਠੀਕ ਆ, ਆਪਾਂ ਥੋੜ੍ਹੀ ਵਾਕ ਕਰ ਆਈਏ। ਬਥੇਰੇ ਪ੍ਰਵਚਨ ਦੇ ਦਿੱਤੇ, ਜਿਹਨੇ ਮੰਨਣੇ ਮੰਨ ਲਓ, ਨਹੀਂ ਮੰਨਣੇ ਤੁਹਾਡੀ ਮਰਜ਼ੀ।
ਦਾ ਤਾਂ ਸਮਝਾਉਣਾ ਫਰਜ਼ ਬਣਦਾ, ਜੋ ਜੋ ਆਪਾਂ ਨੂੰ ਵਧੀਆ ਲੱਗਦਾ ਤਾਂ ਉਹ ਗੱਲਾਂ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹੈ ਨਾ। ਚਲੋ ਦੋਸਤੋ, ਹੁਣ ਆਪਾਂ ਨਾ ਵਾਕ ਕਰਦੇ ਹਾਂ। ਸਾਰਾ ਦਿਨ ਤਾਂ ਅੰਦਰ ਹੀ ਬੈਠਣਾ ਹੁੰਦਾ। ਹਾ ਹਾ, ਕਿੰਨੀ ਸੋਹਣੀ ਹਵਾ ਚੱਲਦੀ ਆ, ਹੈ ਨਾ। ਤਾਂ ਮੈਂ ਰੱਖਿਆ ਮੈਂ ਅੰਦਰ।
ਜਦੋਂ ਸਿਰ 'ਚ ਰਬੜ ਪਾ ਲੈਂਦੇ ਹਾਂ ਨਾ, ਤਾਂ ਸਿਰ ਬਹੁਤ ਦੁਖਦਾ ਹੈ, ਹੈਡੇਕ ਪ੍ਰੋਬਲਮ ਹੈ ਸਾਨੂੰ, ਕੀ ਕਰੀਏ। ਇਸੀ ਕਰਕੇ ਖੁਸ਼ ਰਹੀਦਾ ਹੈ, ਆਪਣੀ ਧੁਨ ਵਿੱਚ ਰਹੀਦਾ। ਉਹ ਨਾ ਸਾਡੇ ਕੋਈ ਸੌਂਦਾ ਨਹੀਂ, ਸਾਰੇ ਦੇਖੋ ਵਾਕ ਕਰਦੇ ਨੇ ਇੱਧਰ ਵੀ ਸਾਰੇ, ਇੱਧਰ ਸਾਰੇ ਆਪਣਾ। ਮੈਂ ਤਾਂ ਆਪਣਾ ਅੰਦਰ ਹੀ ਵਾਕ ਕਰ ਲੈਂਦੀ ਹਾਂ। ਮਾੜਾ ਜਿਹਾ ਪਾਣੀ ਪੀਣ ਗਈ ਸੀ, ਫੇਰ ਪਸੀਨਾ। ਰਸੋਈ 'ਚ ਤਾਂ ਚਾਹ ਹੀ ਨਹੀਂ ਹੁੰਦਾ। ਪਤਾ ਨਹੀਂ ਕਿੰਨੇ ਦਿਨ ਦੀ ਜ਼ਿੰਦਗੀ ਹੈ ਕਿ ਨਹੀਂ, ਅੱਜ ਕੱਲ੍ਹ ਕੋਈ ਭਰੋਸਾ ਨਹੀਂ ਹੈਗਾ। ਇਸ ਕਰਕੇ ਆਪਣੀ ਜ਼ਿੰਦਗੀ ਜੀਓ ਵਧੀਆ ਤਰ੍ਹਾਂ।
ਸਾਡਾ ਤਾਂ
ਮੱਛਰ ਦੁਖੀ ਕਰੀ ਜਾਂਦੇ ਨੇ, ਲਹੂ ਪੀ ਲਿਆ ਜਰਿਆਂ ਨੇ ਪਚੋਰੇ ਤੇ ਮਸਾਂ ਤਾਂ ਅਸੀਂ ਬਾਹਰ ਨਿਕਲਦੇ। ਲੋ ਗਾਇਸ, ਚੱਲਦੇ ਹਾਂ ਹੁਣ, ਬਹੁਤ ਟਾਈਮ ਹੋ ਗਿਆ, ਦਿਲ ਤੋਂ ਕਰ ਨਹੀਂ ਰਿਹਾ, ਪਰ ਸੋਣਾ ਵੀ ਤਾਂ ਹੈ ਰਾਤ ਨੂੰ। ਹਵਾ ਬਹੁਤ ਪਿਆਰੀ ਚੱਲਦੀ। ਸੋ ਆਪਾਂ ਲਾਈਟ ਆਫ ਕਰ ਦਈਏ। ਜਿਹੜਾ ਸਾਡਾ ਮਹੱਲਾ ਹੈ ਨਾ, ਮੁਹੱਲਾ ਕਹਿੰਦੇ ਅਸੀਂ, ਕਲੋਨੀ ਨਹੀਂ ਕਹਿੰਦੇ, ਪਿੰਡ ਨਹੀਂ ਕਹਿੰਦੇ। ਇਹ ਨਹੀਂ ਸੌਂਦਾ, ਇਹ ਨਹੀਂ ਸੌਂਦਾ ਸਾਰੀ ਰਾਤ ਨੂੰ। ਪੱਖਾ ਪੁੱਖਾ ਚਲਾ ਲਈਏ ਭਾਈ, ਬਾਹਰ ਤਾਂ ਸੋਹਣੀ ਹਵਾ ਆਉਂਦੀ ਸੀ। ਲੋ ਜੀ, ਹੁਣ ਆਪਾਂ ਤੁਹਾਡੇ ਨਾਲ ਵਲੋਗ the and ਕਰ ਦਿੰਦੇ ਹਾਂ। ਠੀਕ ਹੈ ਜੀ।
ਲਓ ਜੀ, ਮੈਂ ਤੁਹਾਡੇ ਨਾਲ ਅੱਜ ਪ੍ਰੋਮਿਸ ਕੀਤਾ ਸੀ ਕਿ ਆਪਾਂ ਮੋਰਨਿੰਗ ਤੋਂ ਲੈ ਕੇ ਗੁੱਡ ਨਾਈਟ ਤੱਕ ਦਾ ਵਲੌਗ ਬਣਾਵਾਂਗੇ। ਸੋ ਦੁਪਹਿਰ ਦੀ ਥੋੜੀ ਜਿਹੀ ਰੂਟੀਨ ਨਹੀਂ ਬਣਾ ਹੋਈ, ਕਿਉਂਕਿ ਦੁਪਹਿਰ ਰੋਟੀ ਖਾ ਕੇ ਸੁਸਤੀ ਜਿਹੀ ਚੜ ਗਈ ਸੀ ਮੈਨੂੰ, ਪਰ ਲਾਈਟ ਨਹੀਂ ਨਾ ਰਹਿੰਦੀ, ਇਸ ਕਰਕੇ ਬਸ ਮੂਡ ਜਿਹਾ ਨਹੀਂ ਬਣਿਆ ਹੈਗਾ। ਸੋ ਆਪਣੀ ਵਧੀਆ ਰਿਹਾ, ਸਾਰਾ ਦਿਨ ਵਧੀਆ ਰਿਹਾ। ਰਾਤ ਨੂੰ ਮਤਲਬ ਕਿ ਸ਼ੁਕਰਾਨਾ ਕਰਿਆ ਕਰੋ ਵਾਹਿਗੁਰੂ ਦਾ ਕਿ ਸਾਡਾ ਸਾਰਾ ਦਿਨ ਵਧੀਆ ਰਿਹਾ। ਸਵੇਰੇ ਉੱਠ ਕੇ ਵੀ ਸ਼ੁਕਰਾਨਾ ਕਰਿਆ ਕਰੋ ਰੱਬ ਦਾ, ਪਰਮਾਤਮਾ ਦਾ, ਭਗਵਾਨ ਦਾ, ਅੱਲਾ ਦਾ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਆ, ਕਿ ਸੌਖੀ ਰਾਤ ਲੰਘ ਗਈ ਆ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ, ਪਲ ਪਲ ਅਗਲੇ ਪਲ ਕੀ ਹੋਣਾ, ਇਹ ਯਾਦਾਂ ਹੀ ਰਹਿ ਜਾਣੀ ਹੈ। ਤਾਂ ਵਲੌਗ ਕਿੱਦਾਂ ਦਾ ਲੱਗਿਆ ਦੋਸਤੋ, ਜ਼ਰੂਰ ਦੱਸਣਾ। ਔਰ ਵਲੌਗ ਪਲੀਜ਼ ਪੂਰਾ ਦੇਖ ਲਿਆ ਕਰੋ, ਦੇਖੋ ਕਿੰਨੀ ਮਿਹਨਤ ਲੱਗਦੀ ਆ ਹੁਣ। ਸੋ ਆਪਾਂ ਹੁਣ ਗੁੱਡ ਨਾਈਟ ਕਰਦੇ ਹਾਂ। ਹੁਣ ਆਪਾਂ ਨੇ ਬਸ ਹੁਣ ਸੋ ਜਾਣਾ। ਅੱਖਾਂ ਸਿਰ ਭਾਰੀ ਹੋਇਆ ਪਿਆ ਬਹੁਤ। ਉਹ ਮੇਰਾ ਸਿਰ ਦੀ ਪ੍ਰੋਬਲਮ ਆ ਨਾ ਥੋੜੀ ਜਿਹੀ, ਸਿਰ ਮੈਂ ਜੇ ਰਬੜ ਪਾਉਂਦੀ ਮੇਰਾ ਤਾਂ ਵੀ ਸਿਰ ਦੁਖਦਾ। ਹੁਣ ਵਾਲ ਖਿਲਾਰ ਕੇ ਸਾਰਾ ਦਿਨ ਤਾਂ ਘੁੰਮਿਆ ਨਹੀਂ ਨਾ ਜਾਂਦਾ ਹੈਗਾ, ਇਸ ਕਰਕੇ। ਸੋ ਦੋਸਤੋ, ਕੰਮ ਦਾ ਜ਼ਿਆਦਾ ਬਰਡਨ ਨਹੀਂ ਹੈਗਾ ਮੇਰੇ ਤੇ, ਬਸ ਰੋਟੀ ਪਕਾਣੀ, ਖਾਣੀ ਆ, ਹੋਰ ਕੋਈ ਇੰਨਾ ਤਾਂ ਚਲੋ ਹੋਣਾ ਵੀ ਚਾਹੀਦਾ, ਜ਼ਿਆਦਾ ਉਹ ਨਹੀਂ ਹੈਗਾ ਆਪਣਾ। ਠੀਕ ਆ, ਵਧੀਆ, ਆਪਾਂ ਆਪਣੀ ਜ਼ਿੰਦਗੀ 'ਚ ਖੁਸ਼ ਹਾਂ ਪੂਰੇ, ਆਪਣੇ ਬੱਚਿਆਂ ਕਰਕੇ ਖੁਸ਼ ਹਾਂ। ਬੱਚਿਆਂ ਦੀ ਰਾਜੀ ਖੁਸ਼ੀ ਪਤਾ ਚੱਲਦੀ ਰਹਿੰਦੀ ਆ। ਖੁਸ਼ ਹਾਂ, ਬਹੁਤ ਖੁਸ਼ ਹਾਂ। ਕਿਸੇ ਨੂੰ ਨਾ ਕਿਹਾ ਕਰੋ ਮੈਂ ਦੁਖੀ ਹਾਂ, ਮੈਂ ਖੁਸ਼ ਹਾਂ, ਮੈਂ ਖੁਸ਼ ਹਾਂ, ਮੈਂ ਖੁਸ਼ ਹਾਂ। ਪਰਮਾਤਮਾ ਆਪੇ ਬਰਕਤਾਂ ਪਾ ਦਿੰਦਾ ਹੈ। ਚਲੋ ਦੋਸਤੋ, ਗੁੱਡ ਨਾਈਟ, ਠੀਕ ਹੈ ਜੀ, ਓਕੇ ਬਾਏ।
ਗੁੱਚੀ ਗਾਚੀ ਵਾਲੀਆਂ ਨੇ ਖੜ ਖੜ ਤੱਕਦੀਆਂ, ਪਾਉਂਦੀ ਜਦੋਂ ਜੱਟੀ ਸ਼ਾਹੀ ਸੂਟ ਪਟਿਆਲਾ ਓਏ।
दिल लगी कि तेरे दिल को दिल लगी न लगे, दिल लगी कि तेरे दिल को दिल लगी न लगे। वफाओं की हमसे तवक्को नहीं है, वफाओं की हम।